ਲੈਂਦੇ ਆ।
ਆ ਲੈਣ ਤੇ ਆ। ਤੇ ਮੇਰੀ ਗੱਲ ਸੁਣ, ਤੈਨੂੰ ਚੰਗਾ ਭਲਾ ਪਤਾ ਵਾ ਘਰ ਮਿਸਤਰੀ ਲੱਗੇ ਆ, ਤੇ ਤੂੰ ਰੋਟੀ ਪਾਣੀ ਬਣਾ, ਕੀ ਤੂੰ ਮੂੰਹ ਦੇ ਸਵਾਲ ਹੁੰਦੀ ਫਿਰਨ ਦੀ?
ਮੈਂ ਮਿਸਤਰੀ ਵਾਸਤੇ ਹੀ ਬਣਾਉਣ ਲੱਗੀ ਆ, ਮੂੰਹ ਦੇ ਸਵਾਦ ਮੈਂ ਆਪਣੇ ਨਹੀਂ ਲਾਣ ਡਈ। ਨਾਲੇ ਜਿਹੜੀ ਉਹਨੇ ਮੈਡਮ ਨੇ ਰੋਟੀ ਬਣਾਈ ਆ ਨਾ ਸਬਜੀ, ਉਹਨੂੰ ਤੇ ਵੇਖਣ ਨੂੰ ਜੀ ਨਹੀਂ ਕਰਨ ਡਿਆ ਹੈਗਾ।
ਆਹੋ,
ਉਹਨੂੰ ਖਾਣਾ ਕਿੱਦਾਂ ਆ? ਹੈਂ, ਮੈਨੂੰ ਨੀ ਚੰਗੀ ਲੱਗੀ ਤੇ ਉਹਨੂੰ ਬਗਾਨੇ ਬੰਦੇ ਨੂੰ ਉਹ ਚੰਗੀ ਲੱਗੂਗੀ ਸਬਜੀ? ਕੀ ਭੈੜੀ ਜਿਹੀ ਸਬਜੀ ਬਣਾ ਕੇ ਇਹਨੇ ਰੱਖਤੀ ਆ। ਇਹਨੂੰ ਚੰਗਾ ਭਲਾ ਪਤਾ ਹੋਵੇ ਘਰ ਮਿਸਤਰੀ ਲੱਗਾ, ਕੋਈ ਬੰਦਾ ਦਾਲ ਸਬਜੀ ਬਣਾ ਲੈਂਦਾ, ਨਾਲ ਸੁੱਕੀ ਸਬਜੀ ਕੋਈ ਦੇਖ ਲੈਂਦਾ ਆ, ਪਰ ਨਾ ਕਰਨੀ ਤੇ ਉਹਨੇ ਆਪਣੀ ਮਰਜ਼ੀ ਹੁੰਦੀ ਆ ਨਾ। ਤੁਸੀਂ ਤੇ ਕਹਿੰਦੇ ਹੋ ਵੀ ਕੰਮ ਹੀ ਸਾਰਾ ਉਹ ਕਰਦੀ ਆ, ਪਰ ਉਹਨੂੰ ਤੇ ਇੰਨਾ ਵੀ ਨਹੀਂ ਪਤਾ ਹੈਗਾ ਵੀ ਘਰ ਕੋਈ ਆਇਆ, ਕੋਈ ਚੱਜ ਦੀ ਬੰਦਾ ਸਬਜ਼ੀ ਬਣਾ ਲੈਂਦਾ ਵਾ।
ਚੱਲ ਹੋਰ ਕੋਈ ਬਣਾ ਲਓ, ਕੋਈ ਦਾਲ ਬਣਾ ਲਓ, ਕੋਈ ਭਿੰਡੀਆਂ ਬਣਾ ਲਓ। ਮੇਰੀ ਗੱਲ ਸੁਣੋ, ਰੋਟੀ ਤੋਂ ਬਿਨਾਂ ਨੀ ਬੰਦੇ ਦਾ ਢਿੱਡ ਭਰਦਾ ਹੁੰਦਾ।
ਤੁਸੀਂ ਫਿਕਰ ਨਾ ਕਰੋ, ਠੀਕ ਆ? ਵੇਖਿਓ ਸਹੀ, ਮੈਂ ਐਸੀ ਕਮਾਲ ਦੀ ਚੀਜ਼ ਬਣਾਵਾਂਗੀ ਨਾ, ਮਿਸਤਰੀ ਵੀ ਤੁਹਾਨੂੰ ਪੁੱਛੇਗਾ ਖਲੋ ਕੇ ਵੀ ਬਣਾਈ ਕਿੱਦਾਂ ਆ, ਪੁੱਛ ਕੇ ਦੱਸੋ ਸਾਨੂੰ ਪਹਿਲਾਂ, ਅਸੀਂ ਵੀ ਘਰ ਜਾ ਕੇ ਬਣਾਈਏ।
ਹੈ ਨਹੀਂ ਹੈ ਕਿ ਕੀ ਬਲਾ ਬਣਾਈਆਂ ਆਂਡੀ ਤੂੰ ਇਹ?
ਹਾਏ ਹਾਏ, ਬਲਾ ਕੀ ਬਣਾਉਣੀ ਆ ਮੈਂ?
ਹਾਂ,
ਦੱਸ, ਸੈਂਡਵਿਚ ਬਣਾਉਣ ਲੱਗੀ ਆ, ਹੋਰ ਕੀ ਬਣਾਉਣਾ ਮੈਂ?
ਆ ਬ੍ਰੈਡ ਵਾਲੇ ਲੈ
ਤੇ ਹੋਰ ਬ੍ਰੈਡ ਲੈ ਕੇ ਆਇਓ ਤੇ ਬ੍ਰੈਡ ਵਾਲੇ ਹੀ ਬਣਾਉਣੇ ਆ, ਹੋਰ ਕਿਹੜੇ ਬਣਾਉਣੇ ਮੈਂ?
ਔਰ ਮੈਂ ਚਲੋ ਜੀ, ਅੱਜ ਇਹਦੇ ਨਾਲ ਚੰਗਾ ਢਿੱਡ ਭਰੂ ਉਹਦਾ ਵਿਚਾਰੇ ਦਾ।
ਚਲੋ ਜੀ, ਪਤਾ ਨਹੀਂ ਭਰ ਜੂਗਾ ਢਿੱਡ। ਤੁਸੀਂ ਤੇ ਆਪਣੇ ਹਿਸਾਬ ਨਾਲ ਸੋਚਦੇ ਆ ਨਾ, ਅਸੀਂ ਆਪਣੇ ਹਿਸਾਬ ਨਾਲ ਸੋਚਦੇ ਆ। ਨਾਲੇ ਉਹ ਘਰੋਂ ਭੁੱਖਾ ਆਇਆ ਵਾ, ਨਾ ਢਿੱਡ ਭਰੂਗਾ ਤੇ ਮੈਂ ਕੀ ਕਰਾਂ? ਹੈਂ, ਘਰੋਂ ਤੇ ਰੋਟੀ ਖਾ ਕੇ ਆਇਆ ਹੋਣਾ ਵਾ। ਮੈਂ ਤੇ ਆਪਣੇ ਵਾਸਤੇ ਬਣਾਉਣ ਲੱਗੀ ਸੀ ਤੇ ਮੈਂ ਚੱਲ ਹੁਣ ਆਇਆ ਵਾ ਤੇ ਉਹਨੂੰ ਵੀ ਦੋ ਪੀਸ ਖਵਾ ਦਿੰਨੀ ਆ, ਉਹਦੇ ਕੀ ਫਰਕ ਪੈਂਦਾ ਆ। ਮੈਂ ਤੁਹਾਡੇ ਨੰਬਰ ਬਣਾਉਣ ਡਈ ਆ ਤੇ ਤੁਸੀਂ ਹੋਰ ਹੀ ਉਹ ਤੋਂ ਗੱਲਾਂ ਬਣਾਈ ਜਾਣ ਡੇ ਆ।
ਉਹ ਏਦਾਂ ਨੀ ਕਹੀਦਾ ਹੁੰਦਾ, ਲੋਕੀ ਭੁੱਖੇ ਬੰਦੇ ਨੂੰ ਬਾਹਰ ਲੰਗਰ ਲਾਉਂਦੇ ਆ ਵੀ ਚੱਲ ਉਹਦਾ ਢਿੱਡ ਭਰ ਦੇ। ਤੂੰ ਕਹਿੰਦੀ ਘਰ ਆਇਆ ਬੰਦੇ ਨੂੰ ਕਹਿ ਮੈਂ ਸੀ ਪਿੱਛੋਂ ਖਾ ਕੇ ਆਇਆ ਹੋਊਗਾ, ਬਾਹਰੋਂ ਬਾਹਰ ਖਾ ਕੇ ਆਇਆ ਅਗਲਾ, ਘਰ ਆਏ ਦੇ ਬੰਦੇ ਦੀ ਪੁੱਛ ਗਿੱਛ ਕਰੀਦੀ ਕਿ ਨਹੀਂ?
ਤੇ ਤਾਂ ਹੀ ਤੇ ਬਣਾਉਣ ਡਈ ਆ, ਪੁੱਛ ਗਿੱਛ ਹੀ ਕਰਨ ਡਈ ਆ। ਔਰ ਤੁਹਾਡੀ ਭਰਜਾਈ ਨੂੰ ਤੇ ਹੈ ਨੀ ਫਿਕਰ ਵੀ ਕੋਈ ਰੋਟੀ ਪਾਣੀ ਪੁੱਛਣਾ ਆ ਨਾ। ਚਾਹ ਵੀ ਮੈਂ ਹੀ ਬਣਾ ਕੇ ਪਿਆਈ, ਉਹਨੇ ਤੇ ਪੁੱਛਿਆ ਵੀ ਹੈ ਨੀ ਹੈਗਾ। ਉਹ ਤੇ ਏਦਾਂ ਅੰਦਰ ਵੜ ਵੜ ਬਹਿਣ ਡਈ ਆ ਜਿੱਦਾਂ ਕੱਲ ਹੀ ਵਿਆਹ ਕੇ।
ਉਹ ਉਹਨਾਂ ਨੇ ਤੇਰੇ ਵੀ ਨਾ ਮੱਥਾ ਮਾਰਨਾ ਕੋਈ ਫਾਇਦਾ ਨਹੀਂ, ਉਹ ਤੇਰੇ ਸਿਰ ਤੇ ਕਿਹੜਾ ਕੋਈ ਅਸਰ ਹੋਣਾ ਵਾ। ਕਰਨੀ ਤੂੰ ਆਪਣੀ ਮਰਜ਼ੀ ਆ, ਕਰਦੀ ਰਹਿ ਹੁਣ, ਮੈਂ ਵੇਖ ਲਾਂ ਵਿਚਾਰੇ ਉਹਨੂੰ।
ਜਾ ਜਾ ਵੇਖ ਲਾ ਜਾ ਕੇ। ਆਹ ਇਹ ਜੀ ਕਿੱਦਾਂ ਮੇਰੇ ਸਿਰ ਸਾਹਣ ਕਰਨ ਡਿਆ, ਘਰੋਂ ਭੁੱਖਾ ਆਇਆ ਹੋਊਗਾ ਤੇ ਮੈਂ ਘਰੋਂ ਭੁੱਖਾ ਆਇਆ ਤੇ ਫਿਰ ਮੈਨੂੰ ਉਹਦੇ ਮਗਰ ਨੌਕਰੀ ਲਾ ਦੇ, ਮੈਨੂੰ ਵੀ ਨੌਕਰੀ ਦਵਾ ਛੱਡੋ, ਮੈਂ ਮਗਰ ਮਗਰ ਮਿਸਤਰੀਆਂ ਦੇ ਰੋਟੀ ਭੇਜ ਦਿਆ ਕਰੂੰਗੀ। ਹੱਦ ਹੀ ਹੋ ਗਈ ਆ ਬੰਦੇ ਵਾਲੀ ਤੇ। ਬੰਦਾ ਪੁੱਛੇ ਜਿਹੜਾ ਘਰੋਂ ਆਉਂਦਾ ਵਾ ਖਾ ਕੇ ਹੀ ਆਉਂਦਾ ਆ। ਐਵੇਂ ਹੀ ਹੁਣ ਤੁਸੀਂ ਵੀ ਤੇ ਕੰਮ ਤੇ ਜਾਂਦੇ ਹੋ ਤੇ ਤੁਸੀਂ ਵੀ ਪਹਿਲਾਂ ਘਰੋਂ ਖਾ ਕੇ ਤੇ ਫਿਰ ਟਿਫਨ ਨਾਲ ਬੰਨ ਕੇ ਤੇ ਫੇਰ ਤੁਰਦੇ ਹੋ ਘਰੋਂ। ਹੱਦ ਹੀ ਹੋ ਗਈ ਆ ਇਹਨਾਂ ਵਾਲੀ। ਪਤਾ ਨੀ ਗੱਲ ਨੂੰ ਸਮਝਣ ਦੀ ਬਜਾਏ ਇੰਨਾ ਇਸ਼ੂ ਜਿਹਾ ਕਿਉਂ ਬਣਾ ਲੈਂਦੇ ਆ। ਇੱਕ ਉਹ ਮੈਡਮ ਅੰਦਰ ਵੜੀ ਅਰਮਾਨ ਨਾਲ, ਬੰਦਾ ਪੁੱਛੇ ਵੀ ਤੂੰ ਆਣ ਕੇ ਕੋਈ ਲਾਗੋਂ ਹੱਥ ਹੀ ਹਿਲਾ ਦੇ, ਪਰ ਉਹਨੂੰ ਵੀ ਇੰਨਾ ਹੈ ਨਹੀਂ ਹੈਗਾ। ਪਤਾ ਨੀ ਕਿਹੜਾ ਚਰਖਾ ਕੱਟਣ ਡਈ ਆ ਅੰਦਰ ਵੜੀ ਦੀ।
ਦੀਦੀ, ਮੈਂ ਸਬਜ਼ੀ ਪਾਣੀ ਬਣਾਤਾ ਵਾ ਤੇ ਤੜਕਾ ਵੀ ਲਾਤਾ ਵਾ ਦਾਲ ਨੂੰ ਦੁਬਾਰਾ, ਤੁਸੀਂ ਆਖਣ ਡੇ ਚੰਗੀ ਨਹੀਂ ਬਣੀ, ਤੇ ਆਟਾ ਵੀ ਗੁੰਨਤਾ ਵਾ, ਸਿਰਫ ਫੁਲਕੇ ਚਾਰ ਲਾਉਣੇ ਆ ਤੇ ਤੁਸੀਂ ਲਾ ਲਿਓ ਤੇ ਮੈਂ ਚੱਲ ਜਾ ਹੁਣ।
ਨਹੀਂ, ਕਿੱਥੇ ਚਲ ਜਾ ਤੂੰ? ਥੋੜਾ ਬਹੁਤਾ ਆਪੇ ਸ਼ਰਮ ਕਰਿਆ ਕਰ। ਹਾਂ, ਤੈਨੂੰ ਚੰਗਾ ਭਲਾ ਪਤਾ ਵਾ ਵੀ ਤੂੰ ਪਰਦੇ ਨਾਲ ਕੰਮ ਤੇ ਲੱਗੀ ਆ। ਉਹ ਲੱਗਦਾ ਤੇਰਾ ਉਹ ਹਜੇ ਸਿਰ ਤੇ ਖਲੋਤਾ ਹੀ ਉਹ ਮਿਸਤਰੀਆਂ ਦੇ ਲਾਗੇ। ਤੂੰ ਚਲ ਜਾ।
ਰਾਤੀ ਵੀ ਦੀਦੀ ਮੈਂ ਕਿੰਨੇ ਹਨੇਰੇ ਹੋਏ ਆਈ ਸੀ ਤੇ ਉਹਨਾਂ ਦਾ ਵਿਚਾਰਿਆਂ ਨੇ ਕਹਿਣਾ ਪਤਾ ਨਹੀਂ ਦੀਦੀ ਸਵੇਰ ਦੀ ਆਈ ਨਹੀਂ, ਕੀ ਗੱਲ ਆ। ਉਹ ਰਾਤੀ ਵਿਚਾਰੇ ਬੜੀ ਟੈਨਸ਼ਨ ਕਰਨ ਡੇ, ਅਵਲ ਤੇ ਸਵਾਰ ਨਾਲ ਬੋਲਿਆ ਨਹੀਂ ਜਾਂਦਾ ਤੇ ਵੱਡਾ ਮੁੰਡਾ ਡਿਆ ਕਹਿਣ, ਦੀਦੀ ਰਾਤ ਹੋ ਗਈ ਰਾਤ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਬਹੂ, ਮੈਂ ਚੱਲ ਜਾਣਾ ਵਾ। ਤੇ ਜੇ ਹੁਣ ਨਾ ਨਾ ਗਈ ਤੇ ਤੁਹਾਨੂੰ ਪਤਾ ਸਵੇਰ ਦੇ ਰੋਟੀ ਤੋਂ ਵੀ ਬੈਠੇ ਹੋਣੇ ਆ ਤੇ ਦਸ ਵੱਜ ਚੱਲੇ ਆ ਤੇ ਉਹਨਾਂ ਰੋਟੀ ਵੀ ਬੁਰਕੀ ਖਾਣੀ ਆ।
ਰੋਟੀ ਬੁਰਕੀ ਖਾਣੀ ਆ ਤੇ ਜਿਹੜੇ ਇੱਧਰ ਮਿਸਤਰੀ ਲੱਗੇ ਉਹਨਾਂ ਦਾ ਤੈਨੂੰ ਕੋਈ ਫਿਕਰ ਨਹੀਂ ਹੈਗਾ ਹੈ? ਮੇਰੇ ਸਿਰ ਤੇ ਬਣਾ ਕੇ ਦਾਲ ਤੇ ਸੜੀ ਜੀ ਤੇ ਚਲ ਜਾਣ ਲੱਗੀ ਆ। ਇੰਨਾ ਨਹੀਂ ਪਤਾ ਹੈਗਾ ਤੈਨੂੰ ਵੀ ਕਦੋਂ ਦਾ ਮਿਸਤਰੀ ਘਰ ਆਇਆ ਤੇ ਬੰਦਾ ਇਸ ਵੇਲੇ ਨੂੰ ਰੋਟੀ ਖਵਾ ਵੀ ਦਿੰਦਾ ਆ।
ਦੀਦੀ, ਮੈਂ ਦਾਲ ਵੀ ਤੁਹਾਨੂੰ ਦੱਸਣੀ ਤੜਕਤੀ ਆ, ਭਿੰਡੀਆਂ ਵੀ ਬਣਾਤੀਆਂ, ਆਟਾ ਵੀ ਗੁੱਝਾ ਵਾ, ਸਿਰਫ ਫੁਲਕੇ ਚਾਰ ਲਾਉਣੇ ਤੇ ਵੇਲਾ ਮੇਰੀ ਭੈਣ ਬਣ ਕੇ ਲਾ ਲਿਓ। ਹਾਂ, ਤੇ ਭਾਜੀ ਨੂੰ ਮਾੜਾ ਜਿਹਾ ਤੁਸੀਂ ਕਹਿ ਦਿਓ ਆਪਣੇ ਹਿਸਾਬ ਦੇ ਨਾਲ ਕਿ ਚਾਚੀ ਘਰ ਗਈ ਆ ਤੇ ਮੈਂ ਛੇ ਛੇਤੀ ਕੰਮ ਨਿਬੇੜ ਕੇ ਤੇ ਆ ਜਾਣਾ ਵਾ।
ਆਹੋ, ਮੇਰੀ ਹੁਣ ਗੁੱਤ ਪਟਾ ਤੂੰ ਚੰਗਾ। ਆਹੋ, ਅਗਲਾ ਮੈਨੂੰ ਪੁੱਛੂਗਾ ਵੀ ਉਹ ਚਾਚੀ ਘਰ ਕੀ ਲੈਣ ਗਈ ਆ, ਜੇ ਤੈਨੂੰ ਕੋਈ ਕੰਮ ਸੀ ਤੇ ਤੂੰ ਆਪ ਚਲ ਜਾਂਦੀ। ਕਿਹੜਾ ਬਹਾਨਾ ਮਾਰਾਂ ਮੈਂ ਉਹਨੂੰ? ਮੈਨੂੰ ਲੱਗਦਾ ਤੇਰੀ ਨੀਤ ਹੀ ਨਹੀਂ ਹੈਗੀ ਕੰਮ ਕਰਨ ਦੀ, ਤੂੰ ਓਦਾਂ ਹੀ ਹਟ ਜਾਣਾ, ਵੇਖੀ ਉਹਨੇ ਜਾਣ ਹੀ ਨਹੀਂ ਦੇਣਾ ਤੈਨੂੰ।
ਤੇ ਦੀਦੀ, ਮਿਸਤਰੀ ਨੇ ਪਤਾ ਨਹੀਂ ਕਿੰਨਾ ਕੁ ਟਾਈਮ ਲਾਉਣਾ ਵਾ ਤੇ ਉਧਰੋਂ ਉਹ ਵਿਚਾਰੇ ਰੋਟੀ ਵਾਸਤੇ ਮੈਨੂੰ ਉਡੀਕਣ ਡੇ ਹੋਣੇ ਆ। ਜਾਂ ਤੁਸੀਂ ਪਹਿਲਾਂ ਦੱਸ ਦਿੰਦੇ, ਮੈਂ ਚਾਚੀ ਨੂੰ ਕਹਿੰਦੀ, ਚਾਚੀ ਉਹਨਾਂ ਨੂੰ ਦੋ ਰੋਟੀਆਂ ਲਾ ਕੇ ਇੱਥੋਂ ਹੀ ਮੈਂ ਭੇਜ ਦਿੰਦੀ ਉਹਨਾਂ ਨੂੰ।
ਨਹੀਂ, ਹੁਣ ਮਿਸਤਰੀ ਨੇ ਮੇਰੇ ਨਾਲ ਸਲਾਹ ਕਰਕੇ ਜਾਣਾ ਵਾ ਵੀ ਕਦੋਂ ਕੁ ਕੰਮ ਮੁਕਾਵਾਂ ਤੇ ਕਦੋਂ ਕੁ ਮੈਂ ਜਾਵਾਂ। ਜਾ ਜਾ ਕੇ ਮਿਸਤਰੀ ਨੂੰ ਕਹਿ ਦੇ ਫਿਰ, ਕਹਿ ਛੇਤੀ ਛੇਤੀ ਕੰਮ ਨਿਬੇੜ ਦੋ, ਅਸੀਂ ਲੋਕਾਂ ਦਾ ਵੀ ਕੰਮ ਕਰਨ ਜਾਣਾ ਵਾ। ਆਪਣੇ ਆਪ ਤੈਨੂੰ ਸ਼ਰਮ ਹੀ ਨਹੀਂ ਆਉਂਦੀ ਹੈਗੀ ਮਾਸਾ ਵੀ। ਪਤਾ ਨਹੀਂ ਕੀ ਕਰਦੀ ਆ।
ਚਲੋ ਕੋਈ ਗੱਲ ਨਹੀਂ, ਥੋੜਾ ਜਿਹਾ ਰਸੋਈ 'ਚ ਦੋ ਕੁ ਭਾਂਡੇ ਧੋਣ ਵਾਲੇ, ਮੈਂ ਉਹਨਾਂ ਚਿਰ ਧੋ ਲੈਣੀ, ਕਿੱਦਾਂ ਭਾਜੀ ਚਲੀ ਜਾਣ। ਦੱਸ ਦਿਓ ਦੀਦੀ, ਮੈਨੂੰ ਬੜੀ ਟੈਨਸ਼ਨ ਪਈ, ਤੁਹਾਨੂੰ ਪਤਾ ਨਵਾਂ ਨਵਾਂ ਤੇ ਕੰਮ ਅਗਲਿਆਂ ਦੇ ਘਰ ਮਿਲਿਆ ਵਾ ਤੇ ਜੇ ਮੈਂ ਅੱਜ ਹੀ ਲੇਟ ਹੋਣ ਡੈ ਪਈ ਤੇ ਉਹਦੀ ਭੈਣ ਨੇ ਫੋਨ ਕਰਕੇ ਕੰਮ ਤੋਂ ਕੱਢਤਾ ਤੇ ਫਿਰ ਵੀ ਚੰਗੀ ਰਹੂੰਗੀ ਨਾ? ਤੇ ਇਹਦੇ ਨਾਲ ਚੰਗਾ ਮਾੜਾ ਮੋਟਾ ਸਰਕਲ ਜਿਹਾ ਚੱਲਣ ਲੱਗਾ ਤੇ ਸਾਡਾ ਚੱਲਦਾ ਰਹੂਗਾ।
ਜਾ ਨੀ ਭੈਣਾ, ਜਾ ਜਾ ਕੇ ਕੰਮ ਕਰ। ਕੀ ਮੇਰਾ ਦਿਮਾਗ ਖਾਦਾ ਤੂੰ, ਵਾਧੂ ਦੀਆਂ ਗੱਲਾਂ ਲੈ ਕੇ ਬਹਿ ਗਈ ਆਂ ਇੱਥੇ। ਆ ਹੱਦ ਹੀ ਹੋ ਗਈ ਐ ਇਹਦੇ ਵਾਲੀ, ਹੈ ਹੀ ਨਹੀਂ ਇਹਨੂੰ ਮਾਸਾ ਜਿੰਨਾ ਆਪਣੇ ਆਪ।
ਭਾਜੀ, ਹੁਣ ਇਦਾਂ ਜੇ ਕੰਮ ਹੈ ਰੀਝ ਨਾਲ ਕਰਿਓ ਚੰਗਾ, ਬਾਅਦ ਚ ਉਲਾਮਾ ਨਾ ਮਿਲੇ।
ਹਾਂਜੀ
ਤੁਹਾਨੂੰ ਪਤਾ ਹੀ ਅੱਗੇ ਵੇਖੋ ਆਹ ਦਰਵਾਜ਼ੇ ਵਾਲੇ ਥੱਲੇ ਬਹਿ ਗਏ ਆ।
ਹਾਂਜੀ ਹਾਂਜੀ।
ਤੇ ਇਹ ਕੀ ਕਾਰਨ ਕੀ ਬਣਿਆ ਉਹ ਬਹਿਣ ਦਾ ਥੱਲੇ?
ਕਾਰਨ ਭਾਜੀ, ਇਹਨੂੰ ਬਹਿਰੇ ਨਹੀਂ ਲਾਏ ਚਗਾਠ ਨੂੰ ਮਿਸਤਰੀ ਨੇ। ਇਹਨੂੰ ਥੱਲਲੀ ਸਾਈਡ ਬਹਿਰੇ ਚਾਹੀਦੇ ਸੀਗੇ।
ਅੱਛਾ ਅੱਛਾ।
ਇਹ ਚਗਾਠ ਉਹ ਦੇਖੋ ਆ ਸਾਰੀ ਹਿਲਦੀ ਪਈ ਆ।
ਠੀਕ ਠੀਕ।
ਇਹ ਚਗਾਠ ਨੂੰ ਬਹਿਰਿਆਂ ਕਰਕੇ ਇਹ ਬਾਹਰ ਨੂੰ ਆਂਡੀ ਆ, ਤੁਸੀਂ ਨੱਪੋਗੇ ਤਾਂ ਦਰਵਾਜ਼ਾ ਬਿਲਕੁਲ ਸੈੱਟ ਹੋ ਜਾਂਦਾ।
ਹੂੰ
ਇਹ ਬਹਿਰਿਆਂ ਦੇ ਕਾਰਨ ਹੋ ਗਿਆ ਜੀ।
ਹੂੰ। ਚਲੋ ਹੁਣ ਜੋ ਵੀ ਕਰਨਾ ਹੈ ਕਰ ਦੋ ਰੀਝ ਨਾਲ, ਤੁਹਾਨੂੰ ਪਤਾ ਅੱਗੇ ਵੀ ਤੁਸੀਂ ਕੰਮ ਕਰਦੇ ਰਹੇ ਆ।
ਹਾਂਜੀ ਹਾਂਜੀ, ਠੀਕ ਆ ਜੀ, ਠੀਕ ਆ, Okay sir.
ਠੀਕ ਆ। ਆਹੋ, ਚਲੋ ਇਹ, ਅ, ਸੱਚ ਪਾਣੀ ਪੂਣੀ ਪੀਤਾ ਕਿ ਨਹੀਂ?
ਹਾਂਜੀ, ਪੀ ਲਿਆ ਜੀ।
ਤੇ ਪ੍ਰਸ਼ਾਦਾ ਹੋਣਾ?
ਪ੍ਰਸਾਦਾ ਬਸ ਜੀ, ਸਾਦਾ ਛਕ ਕੇ ਆਏ ਹੁਣੇ ਘਰੋਂ।
ਨਹੀਂ ਛਕ ਕੇ, ਚਲੋ ਮੈਂ ਕਹਿਣਾ ਫਿਰ ਵੀ ਹੈਂ ਛਕ ਲਓ, ਦੋ ਦੋ ਫੁਲਕੇ ਛਕ ਲਓ, ਕੋਈ ਨਹੀਂ।
ਹਾਂਜੀ।
ਚਲੋ ਮੈਂ ਕਹਿ ਕੇ ਆਉਣਾ ਇਹਨਾਂ ਨੂੰ।
ਠੀਕ ਆ, ਠੀਕ ਹੈ ਸਰ।
ਇੱਕ ਤੇ ਨਾ ਇੰਨੀ ਰੀਝ ਨਾਲ ਮੈਂ ਸੈਂਡਵਿਚ ਬਣਾਉਣ ਲੱਗੀ ਸੀ, ਆ ਵਿੱਚੇ ਹੀ ਮਿਸਤਰੀ ਦਾ ਪੰਗਾ ਪੈ ਗਿਆ ਆ। ਆਹ ਹੁਣ ਮੈਂ ਵਿਪਨ ਨੂੰ ਵੀ ਕਹਿ ਛੜਿਆ ਆ, ਕੋਈ ਨਹੀਂ ਇੱਕ ਦੋ ਪੀਸ ਮਿਸਤਰੀ ਨੂੰ ਵੀ ਫੜਾ ਛੜਾਂਗੀ। ਪਰ ਪੂਜਾ ਉੱਦਾਂ ਨਾ ਇੱਕ ਪੈਕਟ ਆ ਮੈਂ ਬ੍ਰੈਡਾਂ ਦਾ, ਇਹ ਤਾਂ ਇਕੱਲਾ ਮੇਰੇ ਜੋਗਾ ਹੀ ਹੋਣਾ ਵਾ। ਮੈਂ ਕੀ ਕਰਾਂ ਹੁਣ? ਚੱਲ ਕੋਈ ਗੱਲ ਨਹੀਂ ਆ, ਆਹ ਦੋ ਪੀਸ ਦੇ ਦਿੰਨੀ ਆ, ਆਹ ਬਾਕੀ ਮੈਂ ਆਪੇ ਖਾ ਲੈਣੇ ਆ, ਮੈਂ ਕਿਹੜਾ ਦੱਸਣਾ ਕਿਸੇ ਨੂੰ। ਚੱਲ ਮਿੰਟੋ ਮਿੰਟ ਬਣਾ ਕੇ ਤੇ ਕੰਮ ਨਿਬੇੜਾਂਗਾ, ਗਰਮੀ ਬੜੀ ਆ ਉੱਤੋਂ ਰਸੋਈ ਦੇ ਵਿੱਚ।
ਹਾਏ ਤਾਈ ਜੀ, ਤੁਸੀਂ ਸੈਂਡਵਿਚ ਬਣਾਉਣ ਡੇ ਜੇ?
ਨੀ ਤੇਰਾ ਦਿਮਾਗ ਖਰਾਬ ਆ? ਆਹ ਕੀ ਕਰਨ ਡਈ ਆ? ਨਾ ਤੂੰ ਹੱਥ ਧੋਤੇ ਨਾ ਲੈਣਾ ਨਾ ਦੇਣਾ, ਆ ਕੇ ਉਦਾਂ ਹੀ ਗੰਦੀ ਮੁੰਦੀ ਵਿੱਚੇ ਹੱਥ ਮਾਰੀ ਜਾਨੀ ਆ। ਮੈਂ ਤੈਨੂੰ ਦੱਸਾਂ, ਮੇਰੇ ਲਾਗੋਂ ਚੱਲ ਜਾ। ਕਰਦੀ ਕੀ ਆ? ਦੁੰਬੜੋ ਜਿਹੀ ਆ ਜਾਂਦੀ ਮਿੰਟ ਕੁ ਪਿੱਛੋਂ। ਤੈਨੂੰ ਕਿੱਥੋਂ ਖੁਸ਼ਬੂ ਆ ਜਾਂਦੀ ਆ ਤੇ ਤਾਈ ਕੁਛ ਬਣਾਉਣ ਡਈ ਆ?
ਤਾਈ ਜੀ,
ਮਿੰਟੋ ਮਿੰਟ ਆਣ ਕੇ ਤੂੰ ਲਾਗੇ ਖਲੋ ਜਾਂਦੀ ਆ ਪਹਿਲਾਂ ਹੀ। ਕੋਈ ਕੰਮ ਕਰਦਾ ਵੇਖ ਲੋ ਸਹੀ, ਇਹਨੇ ਉੱਥੇ ਹੀ ਆਣ ਕੇ ਉੱਤੇ ਬਹਿਣਾ ਵਾ, ਪਹਿਲਾਂ ਮੈਨੂੰ ਦੇ ਦੇ।
ਤਾਈ ਜੀ, ਹੁਣ ਤੇ ਬਣਾਉਣ ਤੇ ਡਏ, ਹੁਣ ਮੈਨੂੰ ਇਹ ਇੱਕ ਦੇ ਦਿਓ।
ਇੱਕ ਦੇ ਦਿਓ ਤੈਨੂੰ, ਮੇਰੇ ਲਾਗੋਂ ਭੱਜ ਜਾ, ਮੈਂ ਤੈਨੂੰ ਦੱਸਤਾ ਹੀ ਆ, ਕਰੇਲੇ ਜੇ ਖੋ ਦੇਣੇ ਸੀ ਮੈਂ ਤੇਰੇ ਇੱਥੇ ਹੀ। ਕਰਦੀ ਕੀ ਆ? ਲੈ ਵੀ ਪਤਾ ਨਹੀਂ ਇਹ ਵੀ ਆਣ ਕੇ ਦੇ ਵਿੱਚ ਹੀ ਹੱਥ ਮਾਰਨ ਡੈ ਪਈ ਆ। ਕਰਦੀ ਕੀ ਆ? ਤੇ ਚਮਚਾ ਧੋ ਹੀ ਲਵਾਂ ਸ਼ਦੈਣ। ਤੇ ਮੈਨੂੰ ਐਡਾ ਜੀ ਕਾਹਲ ਪੈਂਦਾ।
ਕਿੰਨੀ ਧੁੱਪ ਲੱਗ ਗਈ ਆ ਤੇ ਹਲੇ ਬਾਰੀ ਬੁਰੀ ਵੀ ਸਾਰੇ ਫੇਰਨ ਵਾਲੀ ਆ। ਬੜਾ ਖਲਾਰ ਪਿਆ ਵਾ। ਇੱਕ ਤਾਂ ਰਾਤ ਦਾ ਨੇਰਖਾਨਾ ਆਇਆ ਨਾ, ਨੇਰਖਾਨੇ ਨੇ ਬੜਾ ਖਲਾਰ ਪਾਇਆ। ਹਾਏ, ਸਾਈਕਲ ਵੀ ਵਿਚਾਰੇ ਦਾ ਧੁੱਪੇ ਲੱਗਾ ਵਾ। ਮੈਨੂੰ ਲੱਗਦਾ ਅੰਦਰੇ ਪਏ ਆ, ਅੰਦਰੇ ਪਏ ਹੋਣੇ। ਕਿ ਅੱਜ ਤੇ ਚਾਹ ਵੀ ਨੀ ਘੁੱਟ ਚਾਚੀ ਮੇਰੇ ਸਿਰ ਤੇ ਛੱਡਤਾ ਕਿ ਚੱਲ ਪੰਮ ਨੇ ਚਾਹ ਪਾਣੀ ਬਣਾ ਦੇਣਾ। ਪੰਮ ਤੇ ਘਰੋਂ ਹੀ ਇੰਨੀ ਲੇਟ ਹੋ ਜਾਂਦੀ ਕਿ ਵਿਚਾਰੇ ਨੂੰ ਚਾਹ ਪਾਣੀ ਵੀ ਨੀ ਕਿਤੇ ਮਿਲਿਆ। ਹੁਣ ਤੇਰੇ ਗਿਆਰਾਂ ਵੱਜ ਚੱਲੇ ਈ ਓ। ਹੁਣ ਕਿੱਦਾਂ ਚੱਲਦਾ ਈ ਓ। ਹਾਏ ਨੀ ਤਪਿਆ ਵਾ ਸਾਈਕਲ ਧੁੱਪ ਦੇ ਨਾਲ ਕਿਤੇ। ਇੱਥੇ ਕਰ ਦਿੰਦੇ ਆ, ਇੱਥੇ ਵਾਹਵਾ ਸ਼ਾਮ ਆ। ਪਹਿਲਾਂ ਵੇਖਾਂ ਵਿਚਾਰਿਆਂ ਨੂੰ ਕੀ ਕਰਨ ਡੇ, ਚਾਹ ਦੇ ਘੁੱਟ ਬਣਾ ਕੇ ਦਵਾਂ ਉਹਨਾਂ ਨੂੰ।
Happy, happy, baby, baby.
ਬਹੂ, ਤੂੰ ਡਿੱਗ ਚੱਲਿਆ ਸੀ, ਕੀ ਕਰਨ ਡਿਆ ਠਾਹ ਹੋ ਕੇ?
Five minutes.
ਪਾਣੀ ਪੀਣਾ ਵਾ? ਹਾਏ, ਮੇਰੀ ਗਲਤੀ ਹੋ ਗਈ ਆ ਭਰਾ, ਮੈਂ ਸੋਚਿਆ ਮੈਂ ਟਾਈਮ ਨਾਲ ਆ ਜਾਊਂਗੀ। ਤੇ ਹੈਪੀ ਕਿੱਥੇ ਆ?
I can take it.
Happy ਹੈ ਨਹੀਂ ਇੱਥੇ?
One,
ਹਾਏ, ਹੈਪੀ ਜਰਾ ਬਾਹਰ ਚਲ ਗਿਆ ਹੋਣਾ। ਦਸ ਤੇ ਵੱਜ ਗਏ, ਚਾਹ ਨੀ ਘੁੱਟ ਤੁਹਾਨੂੰ ਮਿਲੀ। ਠੀਕ ਵਾ?
M,
ਚੱਲ ਕੋਈ ਗੱਲ ਨਹੀਂ, ਮੈਂ ਇੱਕੋ ਮਿੰਟ ਪਾਣੀ ਲਿਆਉਣੀ ਆ। ਚੰਗਾ?
ਠੀਕ।
ਹਾਂ ਠੀਕ। ਮੇਰੇ ਸੱਟ ਲੱਗ ਜਾਣੀ ਮੇਰੇ ਕਰਕੇ। ਆ ਗਈ ਮੈਂ, ਪਾਣੀ ਲਿਆਉਣੀ, ਨਾਲੇ ਫਿਰ ਤੈਨੂੰ ਚਾਹ ਬਣਾ ਕੇ ਦਿੰਨੀ।
ਠੀਕ।
ਚੰਗਾ। ਮੇਰੀ ਤਾਂ ਮਹਾਂ ਜਾਨ 'ਚ ਜਾਨ ਪਈ ਆ। ਹਾਏ, ਜੇ ਅੱਜ ਸੱਟ ਲੱਗ ਜਾਂਦੀ ਨਾ ਤਾਂ ਮੈਂ ਕਦੇ ਆਪਣੇ ਆਪ ਨੂੰ ਮਾਫ ਨਹੀਂ ਕਰਨਾ। ਵਿਚਾਰਾ ਪਾਣੀ ਤੋਂ ਤਰਲੇ ਲੈਣ ਡਿਆ ਸੀ। ਆਹ ਸਾਰਾ ਕੁਛ ਮੇਰੇ ਕਰਕੇ ਹੋਣ ਡਿਆ ਵਾ। ਜੇ ਮੈਂ ਟਾਈਮ ਨਾਲ ਆਉਂਦੀ ਨਾ ਤਾਂ ਆਹ ਨੌਬਤ ਨਹੀਂ ਆਉਣੀ। ਹਲੇ ਦੂਜਾ ਵਿਚਾਰਾ ਪਤਾ ਨਹੀਂ ਕਿੱਥੇ ਠੋਕਰਾਂ ਖਾਣ 'ਚ ਲੱਗਿਆ ਹੋਣਾ ਵਾ। ਚੱਲ ਇਹਨੂੰ ਤਾਂ ਪਹਿਲਾਂ ਪਾਣੀ ਦੇਵਾਂ। ਆ ਲੈ ਮੇਰਾ ਬਹੂ, ਪਾਣੀ ਪੀ ਲਾ। ਲੈ ਪਾਣੀ ਪੀ ਲਾ। ਬਸ। ਤੇ ਨਾ ਕਿੰਨਾ ਟਾਈਮ ਹੋ ਗਿਆ ਵਾ ਨਾ, ਤੇ ਤੂੰ ਥੱਕ ਗਿਆ ਵਾ, ਤੇ ਮੈਂ ਤੈਨੂੰ ਸਾਈਕਲ ਤੇ ਬਹਾਲ ਦਿੰਨੀ ਆ।
Bye.
ਆਹੋ, ਤੂੰ ਸਾਈਕਲ ਤੇ ਬਹਿ ਜਾ, ਫਿਰ ਮੈਂ ਚਾਹ ਬਣਾਉਣੀ ਆ, ਫਿਰ ਤੈਨੂੰ ਰੋਟੀ ਲਾ ਕੇ ਦਿੰਨੀ ਆ। ਠੀਕ ਆ? ਮੈਂ ਸਾਈਕਲ ਲੈ ਆਵਾਂ ਤੇਰਾ, ਡੇਗ ਨਾ ਜਾਈ ਮੇਰਾ ਵੀਰ। ਆ ਗਈ ਮੈਂ। ਹਲੇ ਤੇਰਾ ਨਵਾਂ ਨਵਾਂ ਸਾਈਕਲ ਆ ਨਾ, ਮੈਨੂੰ ਬਹੁਤ ਪਤਾ ਨਹੀਂ ਲੱਗਦਾ ਕਿੱਧਰ ਨੂੰ ਚਲਾਉਣਾ ਤੇ ਕਿੱਧਰ ਨੂੰ ਨਹੀਂ। ਚਲ ਆ ਜਾ, ਬਿਠਾਲਦਾ। ਹੈਪੀ ਹੁੰਦਾ ਨਾ ਤੇ ਮੇਰੇ ਨਾਲ ਆਸਰਾ ਕਰ ਲੈਣਾ ਹੈ। ਹੁਣ ਪਤਾ ਨਹੀਂ ਮੇਰੇ ਕੋਲ ਬਿਠਾ ਲਿਆ ਜਾਣਾ, ਕਿਤੇ ਡਿੱਗ ਨਾ ਜਾਵੇਂ। ਥੱਕ ਗਿਆ ਵਿਚਾਰਾ ਇੱਥੇ ਪਿਆ ਵੀ। ਚਲਾ ਮੈਂ ਚੁੱਕ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮੈਂ ਸੁੱਟ ਦੇਣੀ ਆ ਤੈਨੂੰ। ਆ ਬੈਲਟ ਵੀ ਲਾਉਂਦਾ ਵਾ?
ਭੁੱਖ ਲੱਗੀ ਹੋਣੀ ਹੈ ਨਾ? ਚਲ ਕੋਈ ਨਹੀਂ, ਤੂੰ ਨਾ ਬਾਹਰ ਬਹਿ ਸ਼ਾਮੇ ਤੇ ਮੈਂ ਚਾਹ ਬਣਾ ਕੇ ਲਿਆਉਣੀ ਆ। ਪਹਿਲਾਂ ਤੇਰਾ ਮੂੰਹ ਧੋਦਾ ਮਾੜਾ ਜਿਹਾ। ਚਲ ਆ, ਮੈਂ ਤੇਰਾ ਮੂੰਹ ਧੋਦਾ ਆ, ਉੱਥੇ ਧੋਨੀ ਆ, ਮੈਂ ਚਲਾਉਣੀ ਆ। ਕੋਈ ਨਹੀਂ, ਕੋਈ ਨੀ। ਅੱਗੇ ਹੈਪੀ ਧੋਂਦਾ ਹੋਣਾ ਤੇਰਾ ਮੂੰਹ ਨਾ। ਠੀਕ ਆ। ਚੱਲ ਆਓ ਉੱਥੇ ਸ਼ਾਮੇ ਬਹਿ ਤੇ ਮੈਂ ਚਾਹ ਚਾਹ ਪੀਣੀ ਆ ਕਿ ਜਾਂ ਰੋਟੀ ਪਹਿਲਾਂ ਪਕਾਵਾਂ? ਚਾਹ ਪੀਣੀ? ਚੱਲ ਮੈਂ ਚਾਹ ਬਣਾਉਣੀ ਆ। ਮੇਰਾ ਵੀਰ ਇੱਥੇ ਆ ਜਾ ਬਾਹਰ। ਚਲਾ ਇਹਨੂੰ। ਚੱਲ ਇੱਥੇ ਬਹਿ ਜਾ, ਇੱਥੇ ਥੋੜੀ ਹਵਾ ਵਗਣ ਡਈ ਹੈ ਹਨਾ। ਬਹਿ ਜਾ ਤੇ ਮੈਂ ਚਾਹ ਘੁੱਟ ਬਣਾ ਲਾਂ, ਠੀਕ ਆ? ਫਿਰ ਮੈਂ ਝਾੜੂ ਝੂੜੂ ਲਾ ਦਿੰਨੀ ਆ ਤੇ ਤੂੰ ਮਿੰਟ ਮਾੜਾ ਮੋਟਾ ਇੱਥੇ ਫਿਰ ਤੁਰ ਲਵੀਂ ਉਹਨਾਂ ਚਿਰ ਬਾਹਰ, ਠੀਕ ਆ? ਮੇਰੇ ਕੰਮ ਕਰਦੇ ਕਰਦੇ ਫਿਰ ਤੁਰ ਲਵੇਂਗਾ ਨਾ, ਤੇ ਫਿਰ ਮੈਂ ਤੈਨੂੰ ਜਾਣ ਲੱਗੇ ਲੰਮੇ ਪਾ ਜਾਊਂਗੀ। ਚੱਲ।
ਨੂਰ, ਨੂਰ, ਮੇਰੀ ਗੱਲ ਸੁਣ, ਉਰੇ ਆ।
ਹਾਂਜੀ ਤਾਈ ਜੀ।
ਨਹੀਂ, ਅੰਦਰ ਕੀ ਕਰਨ ਡਈ ਆ?
ਬੈਠੀ।
ਬੈਠੀ ਹੀ ਤੇ ਤੈਨੂੰ ਨਹੀਂ ਪਤਾ ਹੈਗਾ ਵੀ ਭਾਂਡੇ ਕਿੰਨੇ ਮਾਂਜਣ ਵਾਲੇ ਪਏ ਆ? ਇੰਨਾ ਖਲਾਰ ਪਿਆ ਰਸੋਈ 'ਚ, ਬੰਦਾ ਖਲਾਰ ਹੀ ਚੁੱਕ ਦਿੰਦਾ ਆ।
ਤਾਈ ਜੀ, ਮੰਮਾ ਤੇ ਸਾਰਾ ਖਲਾਰਾ ਚੁੱਕ ਗਏ।
ਉਹ ਬਹੁਤੀ ਜ਼ਬਾਨ ਨਾ ਲੜਾਇਆ ਕਰ। ਜੇ ਮੰਮਾ ਤੇਰੀ ਖਲਾਰਾ ਚੁੱਕ ਗਈ ਸੀ ਤੇ ਆਹ ਕੋਈ ਬਾਹਰੋਂ ਥੋੜਾ ਆ ਗਿਆ ਵਾ, ਇਹ ਘਰ ਦਾ ਖਲਾਰ ਹੀ ਪਿਆ ਦਾ ਆ। ਉਹ ਨੀ ਕੋਈ ਕੰਮ ਕੁਮ ਕਰਕੇ ਜਾਂਦੀ ਹੈਗੀ ਆ, ਪਖੰਡ ਕਰਦੀ ਆ ਉਹ। ਚੱਲ ਭਾਂਡੇ ਮਾਂਜ ਸਾਰੇ।
ਠੀਕ।
ਆਹ ਵੇਖ, ਇੱਧਰ ਵੇਖ ਲਾ, ਸਫਾਈਆਂ ਕਰਕੇ ਗਈ ਆ, ਵੇਖ ਕੀੜੀਆਂ ਵੇਖ ਕਿੰਨੀਆਂ ਈ ਓ। ਕਹਿੰਦਾ ਕੋਈ ਇੱਥੇ ਸਫਾਈ ਹੋਈ ਹੋਊਗੀ? ਕੀੜੀਆਂ ਹੀ ਕੀੜੀਆਂ ਹੋਈਆਂ ਸਲੈਬ ਤੇ, ਪਤਾ ਨਹੀਂ ਕਾਹਦੀਆਂ ਸਫਾਈਆਂ ਕਰਦੀਆਂ ਉਹ ਤੁਸੀਂ।
ਤਾਈ ਜੀ, ਤੁਸੀਂ ਸੈਂਡਵਿਚ ਬਣਾਇਆ ਸੀ?
ਆਹੋ, ਸੈਂਡਵਿਚ ਬਣਾਇਆ ਸੀ, ਕਿਉਂ?
ਤੁਸੀਂ ਮੈਨੂੰ ਨਹੀਂ ਦਿੱਤਾ।
ਨਹੀਂ, ਤੇਰੀ ਜ਼ਬਾਨ ਹਰ ਵੇਲੇ ਲਸ਼ਕਦੀ ਰਹਿੰਦੀ ਆ ਹੈ, ਤੈਨੂੰ ਸਾਰੀਆਂ ਚੀਜ਼ਾਂ ਜ਼ਰੂਰੀ ਹੈ ਦੇਣੀਆਂ? ਜੇ ਅੱਗੇ ਬਣਾਉਣ ਡਈ ਸੀ ਤੇ ਉਹ ਆ ਗਈ ਟਿੱਡੀ ਜਣੀ, ਪਹਿਲਾਂ ਤੂੰ ਉਹ ਆ ਗਈ ਤੇ ਹੁਣ ਤੂੰ ਆ ਗਈ ਆ, ਮੈਨੂੰ ਨਹੀਂ ਦਿੱਤਾ। ਹਰ ਵਾਰੀ ਤੁਹਾਨੂੰ ਥੋੜਾ ਜ਼ਰੂਰੀ ਹੁੰਦੀ ਵੀ ਤੁਹਾਨੂੰ ਹਰ ਚੀਜ਼ ਨਾਲ ਦਿਓ ਬਰਾਬਰ, ਫੇਰ ਕੋਈ ਖਾਵੇ। ਚੁੱਪ ਕਰਕੇ ਤੇ ਕੰਮ ਕਰ, ਭਾਂਡੇ ਮਾਂਜ ਚੱਲ ਕੇ। ਕਰਦੀ ਕੀ ਆ?
ਤਾਈ ਜੀ, ਆਪਾਂ ਵੀ ਘਰ 'ਚ ਹੀ ਆ, ਸਾਨੂੰ ਵੀ ਦੇ ਦਿਆ ਕਰੋ ਹਾਂ।
ਮੈਂ ਤੈਨੂੰ ਦੱਸਾਂ, ਬਹੁਤੀ ਮੇਰੇ ਨਾਲ ਜ਼ਬਾਨ ਨਾ ਲੜਾਇਆ ਕਰ। ਕਿੱਦਾਂ ਕਰਦੀ ਆ, ਸਾਨੂੰ ਵੀ ਦੇ ਦਿਆ ਕਰੋ। ਹਾਂ, ਮੇਰਾ ਜੀ ਕਰਦਾ ਤੇਰੇ ਵੱਟ ਵੱਟ ਕੇ ਚਪੇੜਾਂ ਮਾਰਾਂ ਮੂੰਹ ਦੇ ਉੱਤੇ ਤੇਰੇ, ਤੇ ਤੈਨੂੰ ਅਕਲ ਜਾਵੇ ਆ ਸਾਰੀ ਕਰ, ਅਕਲ ਜਾਵੇ ਆ ਸਾਰੀ। ਕਰਦੀ ਕੀ ਆ? ਦੰਦ ਕੱਢੇ ਤੂੰ ਖੋਤੇ ਖੋਤੇ ਜਿੱਡੇ। ਹਰ ਚੀਜ਼ ਤੁਹਾਨੂੰ ਪਹਿਲਾਂ ਦਈਏ ਖਾਣ ਨੂੰ ਹੈ, ਪਹਿਲਾਂ ਹੀ ਤੁਸੀਂ ਚੀਜ਼ ਨੂੰ ਨਜ਼ਰ ਲਾ ਦਿੰਦੀਆਂ ਜੇ। ਚੁੱਪ ਕਰਕੇ ਨਾ ਤਾਂ ਕੰਮ ਕਰ ਲਾ, ਮੈਂ ਤੁਹਾਨੂੰ ਦੱਸਾਂ, ਮਾਰ ਮਾਰ ਚਪੇੜਾਂ ਤੁਹਾਡਾ ਮੈਂ ਮੂੰਹ ਤੋੜਦਾ। ਕਰਦੀਆਂ ਕਿ ਕਿੱਡੇ ਪਖੰਡ ਜੇ ਕਰਦੀ ਆ।